ਤਾਂ ਖੰਨਾ ਦੇ ਮਾਡਲ ਟਾਊਨ ਸਮਰਾਲਾ ਰੋਡ ਤੇ ਉਸ ਸਮੇਂ ਹਫੜਾ ਦਫੜੀ ਮਚ ਗਈ ਜਦੋਂ ਔਰਤ ਅਤੇ ਉਸ ਦਾ ਸਾਥੀ ਲਾਸ਼ ਨੂੰ ਕਾਰ ਦੇ ਵਿੱਚ ਛੱਡ ਕੇ ਫਰਾਰ ਹੋ ਗਏ ਨੇ। ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ। ਸੋ ਦੱਸ ਦਈਏ ਕਿ ਘਟਨਾ ਦਾ ਇੱਕ ਸੀਸੀਟੀਵੀ ਵੀ ਸਾਹਮਣੇ ਆਇਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਆਪਣਾ?
ਕੁਲਵਿੰਦਰ ਸਿੰਘ ਜੀ।
ਕਿੱਥੋਂ ਰਹਿਣ ਵਾਲੇ ਤੁਸੀਂ?
ਮੈਂ ਭੜੀ, ਪਿੰਡ ਭੜੀ ਤੋਂ।
ਇਹ ਜਿਹੜੀ ਬੋਡੀ ਹੈਗੀ ਇਹ ਕਿੱਥੋਂ ਮਿਲੀ ਹੈ ਤੁਹਾਨੂੰ ਇਹ?
ਇਹ ਬੋਡੀ ਮੈਂ ਭੜੀ ਕਲੀਨਿਕ ਵਿੱਚ ਹਸਪੀਟਲ 'ਚ ਕੰਮ ਕਰਦਾ। ਤਿੰਨ ਮੁੰਡੇ ਬੋਡੀ ਲੈ ਕੇ ਆਏ ਸੀ। ਇਹ ਮੁੰਡੇ ਤਿੰਨ ਲਿਆਏ ਉੱਥੇ ਭੜੀ ਕਲੀਨਿਕ 'ਚ, ਅਤੇ ਜਦੋਂ ਮੈਂ ਇਹਨੂੰ ਚੈੱਕ ਕਰਿਆ ਡੈੱਡ ਬੋਡੀ ਨੂੰ ਬਾਹਰੇ, ਉਹਦੀ ਡੈਥ ਹੋਈ ਸੀ ਉਸ ਟਾਈਮ ਤੱਕ, ਅਤੇ ਡੈਥ ਹੋਈ ਹੋਈ ਸੀ ਅਤੇ ਲੇਡੀਜ਼ ਦੀ ਨਾਲ ਉਹਦੇ ਉਹ ਮੁੰਡੇ ਇੱਕ ਜਾਣੇ ਨੂੰ ਗੱਡੀ ਆਉਂਦੀ ਸੀ, ਜਿਹੜੇ ਮੁੰਡੇ ਨਾਲ ਗੱਡੀ 'ਚ ਲੈ ਕੇ ਆਏ ਸੀ, ਅਤੇ ਉਹ ਕਹਿੰਦੇ ਤੂੰ ਲੈ ਚੱਲ ਵੀ ਨਾਲ ਚੱਲ ਸਾਡੇ ਗੱਡੀ 'ਚ, ਵੀ ਤੂੰ ਚਲਾ ਕੇ ਲੈ ਚੱਲ।
ਹੂੰ। ਅੱਛਾ।
ਆਂਟੀ ਰੋਣ ਲੱਗ ਗਈ, ਕਹਿੰਦੀ ਮਾਡਲ ਟਾਊਨ ਤੱਕ ਮੈਨੂੰ ਛੱਡ ਆਓ।
ਹੂੰ।
ਅਤੇ ਮਾਡਲ ਟਾਊਨ ਦੇ ਜਦੋਂ ਅਸੀਂ ਆਏ, ਉਹ ਟੈਂਕੀ ਕੋਲ ਰੁਕਾ ਲਈ ਉਹਨੇ ਗੱਡੀ ਮਾਡਲ ਟਾਊਨ 'ਚ, ਅਤੇ ਟੈਂਕੀ ਕੋਲ ਰੁਕਾ ਕੇ ਕਹਿੰਦੀ ਮੇਰੇ ਘਰ ਦੇ ਬਹੁਤ ਕੱਬੇ ਆ, ਕਹਿੰਦੀ ਤੁਸੀਂ ਪੁੱਤ ਖੜ੍ਹ ਜਾਓ ਉਰੀ, ਕਹਿੰਦੀ ਨਹੀਂ ਤੁਸੀਂ ਲੰਘ ਜਾਓ। ਅਸੀਂ ਲੰਘੇ ਨਹੀਂ ਹੈਗੇ ਅਤੇ ਅਸੀਂ ਉੱਥੇ ਹੀ ਖੜ੍ਹੇ ਰਹੇ। ਅਤੇ ਉਹ ਆਪਣਾ ਕਹਿੰਦੀ ਮੈਂ ਆਪਣੇ ਘਰਦਿਆਂ ਨੂੰ ਲੈ ਕੇ ਆਉਂਦੀ ਹਾਂ, ਵੀ ਨਹੀਂ ਬਹੁਤ ਵੀ ਕੱਬੇ ਨੇ ਜਿੱਦਾਂ ਮੇਰੇ ਘਰ ਦੇ, ਵੀ ਤੁਸੀਂ ਰਹਿਣ ਦਿਓ ਆਉਣ ਨੂੰ ਨਾਲ। ਅਸੀਂ ਕਿਹਾ ਵੀ ਤੁਹਾਡੇ ਘਰੇ ਛੱਡ ਕੇ ਆਉਂਦੇ। ਕਹਿੰਦੀ ਨਹੀਂ ਤੁਸੀਂ ਇੱਥੇ ਹੀ ਰੋਕ ਦਿਓ, ਵੀ ਮੈਂ ਆਪਣੇ ਆਪ ਉਹਨੂੰ ਲੈ ਕੇ ਆਉਂਦੀ ਹਾਂ ਆਪਣੇ ਘਰਦਿਆਂ ਨੂੰ। ਅਤੇ ਅਸੀਂ ਉੱਥੇ ਗੱਡੀ ਖੜ੍ਹਾਤੀ, ਅਸੀਂ ਉੱਥੋਂ ਗਏ ਨਹੀਂ ਹੈਗੇ। ਅਤੇ ਅਸੀਂ ਅੱਧਾ ਘੰਟਾ 20 ਮਿੰਟ ਦੇਖੀ ਗਏ ਵੀ ਆਊਗੀ ਆਊਗੀ, ਫਿਰ ਉਹ ਤੋਂ ਬਾਅਦ 'ਚ ਆਈ ਨਹੀਂ ਹੈਗੀ।
ਹਾਂ।
ਅਸੀਂ ਫਿਰ ਪੁਲਿਸ ਨੂੰ ਕਨਫਰਮ ਕੀਤਾ, ਪੁਲਿਸ ਨੂੰ ਕਨਫਰਮ ਕਰਕੇ ਵੀ ਸਾਰਾ ਆਏ, ਸਾਰਾ ਡਿਟੇਲ ਲਿਖ ਕੇ ਵਗੈਰਾ ਇਹ ਲੈ ਕੇ ਗਏ ਨੇ।
ਅੱਛਾ। ਤੇ ਗੱਡੀ 'ਚ ਹੋਰ ਕੌਣ ਸੀ?
ਗੱਡੀ ਸੀ ਇੱਕ ਲੇਡੀਜ਼ ਸੀ, ਇੱਕ ਬਸ ਡੈੱਡ ਬੋਡੀ ਸੀ, ਜਿਹੜਾ ਉਹਦਾ ਹੈਗਾ ਸੀ ਹਸਬੈਂਡ ਦੀ, ਪਤਾ ਨਹੀਂ ਕੀ ਸੀ, ਮੈਨੂੰ ਇਹ ਨਹੀਂ ਪਤਾ ਕੀ।
ਤੇ ਤੁਹਾਨੂੰ ਇਹਨੇ ਪਤਾ ਲੱਗਿਆ ਕਿੱਥੋਂ ਦੇ ਆ ਬੰਦੇ ਕੋਈ?
ਨਹੀਂ, ਇਹ ਕੁਛ ਨਹੀਂ ਪਤਾ।
ਕੋਈ ਜੇਬ 'ਚ ਕੁਝ ਮਿਲਿਆ ਮੁਲਿਆ ਕੋਈ ਦਿੱਤਾ ਨਹੀਂ ਕੋਈ?
ਨਹੀਂ, ਅਸੀਂ ਕੁਛ ਨਹੀਂ ਫੋਲਿਆ ਜੇਬ ਜੂਬ 'ਚੋਂ।
ਅੱਛਾ।
ਹਾਂਜੀ। ਉਸ
ਤੇ ਹੁਣ ਤੁਸੀਂ ਬੋਡੀ ਤੁਸੀਂ ਇੱਥੇ ਕਿੱਥੇ ਲੈ ਕੇ ਆਏ ਹੋ?
ਇਹ ਖੰਨੇ ਹੋਸਪਿਟਲ ਦੇ ਵਿੱਚ ਜੀ ਲੈ ਕੇ ਆਏ ਹਾਂ ਅਸੀਂ ਹੁਣ।
ਤੇ ਹੁਣ ਇੱਥੇ ਮੋਰਚੇ 'ਚ ਰਖਾਈ ਬੋਡੀ?
ਹਾਂਜੀ, ਮੋਰਚਰੀ ਦੇ ਵਿੱਚ ਰਖਾ ਦਿੱਤੀ।
ਤੇ ਉਹ ਲੇਡੀਜ਼ ਤੁਹਾਨੂੰ ਹੋਰ ਕੀ ਗੱਲਬਾਤ ਕਰਕੇ ਗਈ? ਤੁਹਾਡੇ ਨਾਲ ਗੱਲ ਬਸ ਆਹੀ ਗੱਲ ਕਰੀ ਆ?
ਨਹੀਂ ਕਰਦੀ। ਮੈਂ ਪੁੱਛਿਆ ਬਹੁਤ, ਰਸਤੇ ਵਿੱਚ ਪੁੱਛਿਆ, ਮੈਂ ਕਿਹਾ ਕਿੱਦਾਂ ਤੁਹਾਡੇ ਬੱਚੇ ਬੁੱਚੇ? ਕਹਿੰਦੀ ਦੋ ਬੱਚੇ ਨੇ ਅਤੇ ਮੈਂ ਬਾਹਰ, ਕਹਿੰਦੀ ਇਹ ਤਾਂ USA ਰਹਿੰਦੇ ਆ। ਮੈਂ ਕਿਹਾ ਤੁਸੀਂ, ਕਹਿੰਦੀ ਮੈਂ ਵੀ ਆਉਣ ਜਾਣ ਕਰ ਦਿੰਦੀ ਹਾਂ, ਵੀ ਕਈ ਵਾਰ ਆ ਜਾਂਦੀ ਹਾਂ, ਕਈ ਵਾਰ USA ਚਲੇ ਜਾਂਦੀ ਹਾਂ। ਹੁਣ ਇੱਦਾਂ ਦਾ ਪਤਾ ਨਹੀਂ ਲੱਗਦਾ ਵੀ ਕਿ ਬੰਦੇ ਦਾ ਕਿਹੋ ਜਿਹਾ ਹੈਗਾ ਕਿਹੋ ਜਿਹਾ ਨਹੀਂ। ਅਸੀਂ ਤਾਂ ਲੇਡੀਜ਼ 50 ਕੁ ਸਾਲ, 50 ਕੁ ਏਜ ਦੀ ਹੈਗੀ ਸੀ।
ਕਿੰਨੀ ਕੁ ਉਮਰ ਹੈ ਜਿਹੜੀ ਲੇਡੀ ਦੀ ਲੱਗਦੀ, ਕਿੰਨੀ ਕੁ ਉਮਰ ਲੱਗਦੀ?
ਤੇ ਤੁਸੀਂ ਇਹਨੂੰ ਪੁੱਛਿਆ ਨਹੀਂ ਇਹ ਤੁਹਾਡੇ ਕੌਣ ਲੱਗਦੇ ਆ?
ਹਸਬੈਂਡ ਕਹਿੰਦੀ ਸੀ।
ਵੀ ਮੇਰੇ ਹਸਬੈਂਡ ਆ।
ਕੀ ਬਾਣਾ,
ਹਾਂਜੀ, ਹਸਬੈਂਡ। ਕਹਿੰਦੀ ਚੰਡੀਗੜ੍ਹ ਤੋਂ ਅਸੀਂ ਆਏ ਹਾਂ, ਕਹਿੰਦੀ ਸੈਦਪੁਰੇ ਪੰਪ ਦੇ ਕੋਲ, ਕਹਿੰਦੀ ਇਹ ਬਾਥਰੂਮ ਕਰਨ ਲੱਗੇ ਸੀ, ਉੱਥੇ ਅਚਾਨਕ ਇਹਨਾਂ ਨੂੰ ਚੱਕਰ ਆਉਣ ਲੱਗ ਗਿਆ। ਚੱਕਰ ਆ ਗਏ ਅਤੇ ਪਾਣੀ ਪਿਲਾ ਰਹੀ ਸੀ। ਉਹ ਜਿਹੜੇ ਤਿੰਨ ਮੁੰਡੇ ਨਾਲ ਲੈ ਕੇ ਆਏ ਨੇ ਹੋਸਪਿਟਲ ਸਾਡੇ 'ਚ, ਅਤੇ ਉਹ ਕਹਿੰਦੇ ਵੀ ਸਾਨੂੰ ਇੱਕ ਜਾਣੇ ਨੂੰ ਗੱਡੀ ਆਉਂਦੀ ਆ, ਵੀ ਉਹਨਾਂ ਕੋਲ ਵੀ ਗੱਡੀ ਹੈਗੀ ਸੀ ਜਿੰਨ, ਉਹਨਾਂ ਨੂੰ ਇੱਕ ਨੂੰ ਆਉਂਦੀ ਸੀ। ਮੈਨੂੰ ਕਹਿੰਦੇ ਤੂੰ ਵੀਰ ਬਣ ਕੇ ਵੀ ਛੱਡਿਆ ਇਹਨੂੰ ਉੱਥੇ ਨਾਲ ਸਾਡੇ। ਅਸੀਂ ਤਾਂ ਛੱਡਣ ਆ ਰਹੇ ਸੀ, ਸਾਨੂੰ ਕੀ ਪਤਾ ਵੀ ਇੱਦਾਂ ਧੋਖਾ ਕਰ ਜੂਗੀ। ਹਾਂਜੀ।
ਕਿਹੋ ਜਿਹਾ ਬਾਣਾ ਪਾਇਆ ਸੀ ਲੇਡੀ ਦਾ ਕੁਛ?
ਲੇਡੀਜ਼ ਦਾ ਬਾਣਾ ਬਲੈਕ ਕਲਰ ਦਾ ਸੀ, ਸ਼ਾਵਲ ਤੀ।
ਤੁਹਾਡੇ ਕੋਲ ਕੋਈ ਸੀਸੀਟੀਵੀ ਹੈਗੀ, ਕੋਈ ਉਹਦੀ ਵੀਡੀਓ ਵਗੈਰਾ ਹੈਗੀ ਕੋਈ?
ਹਾਂਜੀ, ਉਹ ਕਢਾ ਲੈਣੀ ਉੱਥੋਂ, ਨਿਕਲ ਜਾਊ।
ਤੁਹਾਡੇ ਕਲੀਨਿਕ ਦੇ ਬਾਹਰ ਲੱਗਿਆ ਹੋਇਆ।
ਹਾਂਜੀ, ਨਿਕਲ ਜੂ, ਕਲੀਨਿਕ ਦੇ ਵਿੱਚੋਂ ਨਿਕਲ ਜਾਣੀ ਆ।
ਡਾਕਟਰ ਸਾਹਿਬ, ਕੀ ਸੀ ਇਹ ਮੈਟਰ ਜੀ ਕਿ ਬੋਡੀ ਆਪਣੇ ਹਸਪੀਟਲ 'ਚ ਆਈ ਆ?
ਹਾਂਜੀ ਸਰ, ਹੁਣੇ ਨਾ ਇੱਕ ਬਾਡੀ ਲੈ ਕੇ ਆਏ ਨੇ ਇੱਕ ਕੋਈ ਪ੍ਰਾਈਵੇਟ ਹਸਪੀਟਲ ਕਲੀਨਿਕ ਦੇ ਵਿੱਚੋਂ ਮੁੰਡਾ ਆਇਆ ਕੁਲਵਿੰਦਰ ਸਿੰਘ ਭੜੀ ਤੋਂ। ਉਹ ਇੱਕ ਅਨਨੋਨ ਬਾਡੀ ਲੈ ਕੇ ਆਇਆ ਸੀਗਾ ਤੇ ਉਹਨਾਂ ਨੇ ਰਿਕੁਐਸਟ ਰੱਖੀ ਹੈ, ਰਿਕੁਐਸਟ ਲਿਖਤੀ ਹੈ ਵੀ ਅਸੀਂ ਇਹ ਬਾਡੀ ਨੂੰ ਮੋਰਚਰੀ ਰੱਖਿਆ ਜਾਵੇ, ਅਨਨੋਨ ਪੇਸ਼ੈਂਟ ਹੈ, ਤੇ ਅਸੀਂ ਉਹ ਉਹਨਾਂ ਦੇ ਰਿਕੁਐਸਟ 'ਤੇ ਬਾਡੀ ਨੂੰ ਮੋਰਚਰੀ ਵਿੱਚ ਰੱਖ ਲਿਆ ਸਰ।
ਤੇ ਸਰ, ਬਰੋਡ ਡੈਡ ਸੀ ਉਹ?
ਹਾਂਜੀ ਸਰ, ਅਸੀਂ ਜਦੋਂ ਚੈੱਕ ਕਰਾ ਤਾਂ ਬਰੋਡ ਡੈਡ ਸੀਗਾ ਪੇਸ਼ੈਂਟ ਜੀ।
ਸਰ, ਕਿੰਨੀ ਕੁ ਏਜ ਦਾ ਲੱਗਦਾ ਬੰਦਾ ਉਹ?
ਸਰ, ਏਜ 40-50 ਅਰਾਊਂਡ ਸਰ ਲੱਗ ਰਿਹਾ ਪੇਸ਼ੈਂਟ ਜੀ।
ਅੱਛਾ, ਕੋਈ ਕਾਰਨ ਤਾਂ ਨਹੀਂ ਪਤਾ ਲੱਗਿਆ ਕੋਈ ਡੈਡ ਦਾ?
ਨਹੀਂ ਸਰ, ਕੋਈ ਕਾਰਨ ਨਹੀਂ ਪਤਾ ਲੱਗਿਆ। ਅਸੀਂ ਅਨਨੋਨ ਬਾਡੀ ਰੱਖ ਲਈ ਹੈ ਅਤੇ ਅਸੀਂ ਪੁਲਿਸ ਇਨਫੋਰਮੇਸ਼ਨ ਕਰਕੇ ਪੁਲਿਸ ਇਨਫੋਰਮੇਸ਼ਨ ਭੇਜਤੀ ਹੈ ਅਤੇ ਅੱਗੇ ਉਹ ਪੇਪਰਸ ਲੈ ਕੇ ਆਉਣਗੇ। ਜਦੋਂ ਉਹਨਾਂ ਦੇ ਵਾਰਸਾਂ ਦਾ ਪਤਾ ਲੱਗ ਜਾਊਗਾ ਬਾਡੀ ਦੇ, ਉਹਨਾਂ ਨੂੰ ਪੋਸਟਮਾਰਟਮ ਕਰਕੇ ਤੁਹਾਨੂੰ ਨਤੀਜਾ ਜਾਣੂ ਕਰ ਦਿੱਤਾ ਜਾਏਗਾ ਕਿ what is the cause of the death sir.
ਤੇ ਪਰਿਵਾਰ ਦਾ ਕੋਈ ਸਦੱਸਿਆ ਤਾਂ ਨਹੀਂ ਸਰ ਹੋਇਆ?
ਨਹੀਂ ਸਰ, ਹਾਲੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ ਜੀ।
ਸਜ਼ਾ ਰਾਤੀ ਕੇ ਡੈੱਡ ਬੋਡੀ ਕਾਰ ਦੇ ਵਿੱਚੋਂ ਮਿਲੀ ਸੀ ਗੱਡੀ ਦੇ ਵਿੱਚੋਂ, ਕੌਣ ਸੀ ਉਹ ਬੰਦਾ?
ਕੱਲ੍ਹ ਇੱਕ ਕੰਟਰੋਲ ਤੇ ਇਨਫੋਰਮੇਸ਼ਨ ਆਈ ਸੀਗੀ ਵੀ ਇੱਕ ਮਾਡਲ ਟਾਊਨ ਇੱਕ ਗੱਡੀ ਖੜੀ ਆ ਅਬੈਂਡਨਡ ਹਾਲਤ ਦੇ ਵਿੱਚ ਤੇ ਉਹਦੇ ਵਿੱਚ ਇੱਕ ਡੈੱਡ ਬੋਡੀ ਹੈ।
ਹੂੰ
ਤੇ ਮੌਕੇ ਤੇ ਜਾ ਕੇ ਦੇਖਿਆ, ਉਹ HP number ਦੀ ਗੱਡੀ ਸੀਗੀ ਤੇ ਬਾਅਦ 'ਚ ਜਿਹੜਾ ਮਰਨ ਵਾਲਾ ਉਹਦੀ ਆਇਡੈਂਟੀਫਿਕੇਸ਼ਨ ਹੋਈ, ਉਹਦਾ ਨਾਮ ਨਰੇਸ਼ ਸਿੰਘ ਮਾਨ ਸੀਗਾ, ਇੱਥੇ ਖੰਨੇ ਦੇ ਰਹਿਣ ਵਾਲੇ ਆ, ਵੈਸੇ NRI ਸੀਗੇ ਉਹ। ਤੇ ਹੋਰ ਫਰਦਰ ਇਨਵੈਸਟੀਗੇਸ਼ਨ ਤੇ ਕਰਨ ਤੇ ਪਤਾ ਲੱਗਿਆ ਵੀ ਇਹ ਘਟਨਾ ਖੇੜੀ ਨੌ ਸਿੰਘ ਥਾਣੇ ਦੇ ਏਰੀਏ ਦੀ ਹੈ।
ਹੂੰ
ਉੱਥੇ ਬੰਦਾ ਕਲੈਪਸ ਹੋ ਗਿਆ ਸੀਗਾ, ਨਾਲ ਇੱਕ ਲੇਡੀ ਸੀਗੀ ਤੇ ਉਹ ਇਹਨਾਂ ਨੂੰ ਲੈ ਕੇ ਆ ਰਹੇ ਸੀ ਇੱਥੇ ਹਸਪੀਟਲ ਜਾਂ ਉਹਦੇ ਘਰੇ, ਤੇ ਰਾਸਤੇ ਵਿੱਚ ਲੇਡੀ ਜਿਹੜੇ ਨਾਲ ਉਹਦੇ EMPLOYEE ਸੀਗੇ ਉੱਥੇ ਦੇ ਹਸਪੀਟਲ ਦੇ, ਜਿਹੜੇ ਕਲੀਨਿਕ 'ਚ ਦਿਖਾਇਆ ਸੀ, ਉਹ ਮੁੰਡਾ ਇੱਕ ਨਾਲ ਆਇਆ ਸੀਗਾ ਕਿਉਂਕਿ ਉਹ ਡਰਾਈਵ ਨਹੀਂ ਕਰ ਰਹੀ ਸੀ ਲੇਡੀ, ਡਰਾਈਵਿੰਗ ਨਹੀਂ ਆਉਂਦੀ ਸੀ ਉਹਨੂੰ।
ਹੂੰ ਹੂੰ
ਉਹ ਉਹਨਾਂ ਨੂੰ ਵੇਟ ਕਰਨ ਦਾ ਕਹਿ ਕੇ ਚਲੀ ਗਈ ਵੀ ਮੈਂ ਇਹਨਾਂ ਦੇ ਘਰਦਿਆਂ ਨੂੰ ਲੈ ਕੇ ਆਉਣੀ ਆ, ਤੇ ਮੁੜ ਕੇ ਜਦੋਂ ਆਈ ਨਹੀਂ ਫਿਰ ਉਹਨੇ ਕੰਟਰੋਲ ਤੇ ਕਾਲ ਕੀਤੀ ਤੇ ਬਾਕੀ ਦੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਉਹ ਖੇੜੀ ਨੌ ਸਿੰਘ ਥਾਣੇ ਨੂੰ ਟਰਾਂਸਫਰ ਕੀਤੀ ਗਈ, ਉੱਥੇ ਚੱਲ ਰਹੀ ਹੈ।
ਤੇ ਸਰ, ਕੋਈ ਪਤਾ ਲੱਗਿਆ ਕਿ ਇਹ ਬੰਦਾ ਜਿਹੜਾ ਹੈਗਾ, ਕਹਿੰਦੇ ਕੋਈ MC ਦਾ ਕੋਈ ਬ੍ਰਦਰ ਵਗੈਰਾ ਵੀ ਸੀ ਵਾਰਡ ਨੰਬਰ 9 ਦੇ ਵਿੱਚੋਂ?
ਹਾਂਜੀ, ਉਹਨਾਂ ਦਾ ਬ੍ਰਦਰ ਸੀਗਾ, ਪਰ ਇਹ ਰਹਿੰਦਾ ਉੱਥੇ USA ਸੀਗਾ, ਪਿਛਲੇ ਥੋੜ੍ਹੇ ਦਿਨ ਪਹਿਲਾਂ ਹੀ ਇੱਥੇ ਆਇਆ ਸੀ।
ਤੇ ਸਰ, ਇਹ ਪਤਾ ਲੱਗ ਪਾਇਆ ਆਏ ਕਿੱਥੋਂ ਰਹੇ ਸੀ ਇਹ ਕੁਛ ਇਹ ਕੋਈ ਆਇਡੈਂਟੀਫਿਕੇਸ਼ਨ?
ਨਹੀਂ, ਇਹਦਾ ਹਾਲੇ ਫਰਦਰ ਕੁਝ ਨਹੀਂ ਹੈਗਾ, ਇਹ ਤਾਂ ਇੰਨਾ ਹੀ ਆ ਵੀ ਖੇੜੀ ਨੌ ਸਿੰਘ ਦੇ ਏਰੀਏ ਵਿੱਚ ਬੰਦਾ ਕਲੈਪਸ ਕਰ ਗਿਆ ਸੀ, ਉੱਥੇ ਕਿਸੇ ਕਲੀਨਿਕ ਵਿੱਚ ਇਹਨਾਂ ਨੇ ਦਿਖਾਇਆ ਤੇ ਉਹਨੂੰ ਫਰਦਰ ਇਲਾਜ ਲਈ ਤੇ ਉਹਦੇ ਘਰੇ ਲੈ ਕੇ ਆਉਣ ਲਈ ਉਹ ਲੈ ਕੇ ਆ ਰਹੇ ਸੀਗੇ ਤੇ ਲੇਡੀ ਇੱਥੇ ਗੱਡੀ ਖੜ੍ਹੀ ਕਰਕੇ ਇਹਨਾਂ ਨੂੰ ਕਹਿ ਗਈ ਵੀ ਮੈਂ ਆ ਰਹੀ ਹਾਂ, ਪਰ ਉਹ ਨਹੀਂ ਆਈ ਤਾਂ ਉਹਨਾਂ ਨੇ ਫਿਰ ਕੰਟਰੋਲ ਨੂੰ ਸੂਚਿਤ ਕੀਤਾ ਤੇ ਅਸੀਂ ਡੈੱਡ ਬੋਡੀ ਇੱਥੇ ਸਿਵਲ ਹਸਪੀਟਲ ਰਖਾਤੀ ਸੀ, ਬਾਕੀ ਫਰਦਰ ਇਨਵੈਸਟੀਗੇਸ਼ਨ ਉੱਥੇ ਚੱਲ ਰਹੀ ਹੈ।
ਤੇ ਗੱਡੀ ਸਾਰੀ ਕੋਈ ਕਸਟਡੀ 'ਚ ਆਪਣੀ?
ਹਾਂ, ਗੱਡੀ ਵੀ ਅਸੀਂ ਲੈ ਲਈ ਸੀ ਕਬਜ਼ੇ ਦੇ ਵਿੱਚ।
ਇਸ ਬਾਬਤ ਮੇਰੇ ਨਾਲ ਖੰਨਾ ਤੋਂ ਲਖਵਿੰਦਰ ਜੁੜ ਗਏ ਨੇ। ਲਖਵਿੰਦਰ, ਖੰਨਾ ਦੇ ਵਿੱਚ ਗੱਡੀ 'ਚ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ, ਤਾਂ ਕੀ ਕੁਝ ਜਾਣਕਾਰੀ ਹੈ?
ਬਿਲਕੁਲ ਬਿਲਕੁਲ ਕਰਨ ਜੀ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗਾ, ਜਿਹੜੀ ਇਹ ਡੈੱਡ ਬੋਡੀ ਮਿਲੀ ਹੈ, ਡੈੱਡ ਬੋਡੀ ਜਿਹੜੀ ਇੱਕ ਇਹ ਕਾਰ ਦੇ ਵਿੱਚੋਂ ਮਿਲੀ ਹੈ। ਜਿਹੜੇ ਵਿਅਕਤੀ ਹੈਗਾ, ਇਹ NRI ਹੈਗਾ, ਕੁਛ ਹੀ ਸਮਾਂ ਤੋਂ ਇਹ ਬਾਹਰ USA ਤੋਂ ਇੱਥੇ ਆਇਆ ਸੀ। ਇਹਦਾ ਇੱਕ ਬ੍ਰਦਰ ਹੈਗਾ ਇੱਥੇ, ਜੋ ਕਿ ਵਾਰਡ ਨੰਬਰ 9 ਦੇ ਵਿੱਚ ਰਹਿੰਦੇ ਹੈਗੇ ਆ।
ਹੂੰ
ਐਕਚੁਅਲੀ ਇਹ ਹੋਇਆ ਕੀ ਸੀ, ਇਹ ਕਿਤੋਂ ਇਹਦੇ ਨਾਲ ਇੱਕ ਕੋਈ ਮਹਿਲਾ ਸੀ ਜਿਹੜੇ ਕਿ ਗੱਡੀ ਦੇ ਵਿੱਚ ਉਹ ਆ ਰਹੇ ਸੀ, ਰਸਤੇ ਤੋਂ ਕਿਤੇ ਇਹਨਾਂ ਨੇ ਪੈਟਰੋਲ ਪੰਪ ਤੋਂ ਕਿਤੇ ਤੇਲ ਤੂਲ ਪਾਇਆ, ਉੱਥੇ ਕਿਸੇ ਵਿਅਕਤੀ ਨੂੰ ਚੱਕਰ ਆ ਗਿਆ ਤੇ ਉੱਥੇ ਗਿਰ ਪਿਆ ਤੇ ਲੋਕਾਂ ਨੇ ਚੱਕ ਕੇ ਇਸ ਨੂੰ ਗੱਡੀ ਦੇ ਵਿੱਚ ਪਾ ਦਿੱਤਾ। ਉੱਥੇ ਨੇੜੇ ਕੋਈ ਕਲੀਨਿਕ ਹੈਗਾ ਸੀ ਤੇ ਜਿਹੜਾ ਇੱਕ ਪੈਂਦਾ ਖੇੜੀ ਨੋਹ ਸਿੰਘ ਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੈ ਰਿਹਾ ਖੇੜੀ ਨੋਹ ਸਿੰਘ, ਉੱਥੇ ਉਹ ਲੈ ਕੇ ਗਏ ਤੇ ਉੱਥੇ ਲੈ ਕੇ ਜਦੋਂ ਕਲੀਨਿਕ ਤੇ ਗਏ ਆ, ਜੇ ਕਲੀਨਿਕ ਤੇ ਵਰਕਰ ਕੰਮ ਕਰਦਾ ਸੀ ਤੇ ਉਹਨੇ ਜਦੋਂ ਚੈੱਕ ਕੀਤਾ ਇਹਨੂੰ, ਉਹਨੇ ਇਸ ਨੂੰ ਕਹਿ ਦਿੱਤਾ ਕਿ ਡੈੱਡ ਹੋ ਚੁੱਕਾ ਆ।
ਹੂੰ ਹੂੰ
ਉਸ ਤੋਂ ਬਾਅਦ ਜਿਹੜੇ ਨਾਲ ਤਿੰਨ ਵਿਅਕਤੀ ਹੈਗੇ ਸੀ ਜਿਹੜੇ ਪਿੱਛੇ ਕਾਰ ਲੈ ਕੇ ਆ ਰਹੇ ਸੀ, ਜਿਹੜੇ ਨੇ ਉੱਥੋਂ ਚੱਕ ਕੇ ਕਾਰ ਦੇ ਵਿੱਚ ਪਾਇਆ, ਉਹ ਕੌਣ ਸੀ, ਉਹ ਹਜੇ ਜਾਂਚ ਦਾ ਵਿਸ਼ਾ ਹੈਗਾ ਆ। ਉਹ ਵਿਅਕਤੀ ਕੌਣ ਹੈਗੇ ਸੀ ਜਿਹੜੇ ਨਾਲ ਗੱਡੀ ਦੇ ਵਿੱਚ ਪਿੱਛੇ ਆਏ ਆ, ਜਿਨ੍ਹਾਂ ਨੇ ਆ ਕੇ ਕਿਹਾ ਸਾਡੇ ਬੰਦੇ ਨੂੰ ਚੈੱਕ ਕਰੀਏ, ਬਿਮਾਰ ਹੈ ਜੋ ਵੀ ਹੈ। ਤੇ ਪਰ ਉਸ ਬੰਦੇ ਦਾ ਹਜੇ ਪੁਲਿਸ ਪਤਾ ਕਰਾ ਰਹੀ ਹੈ ਕੌਣ ਸੀ ਬੰਦੇ, ਪਰ ਇੰਨਾ ਜ਼ਰੂਰ ਪਤਾ ਲੱਗ ਚੁੱਕਾ ਹੈ ਕਿ ਜਿਹੜੀ ਇਹ ਡੈੱਡ ਬੋਡੀ ਹੈ, ਜੇ ਬੰਦੇ ਦੀ ਡੈਥ ਜਿਹੜੀ ਹੋਈ ਹੈ ਉਹ ਕਿਸ ਕਾਰਨ ਨਾਲ ਹੋਈ ਹੈ, ਇਹ ਹਜੇ ਜਾਂਚ ਦਾ ਵਿਸ਼ਾ ਹੈਗਾ ਪੁਲਿਸ ਵੱਲੋਂ। ਪਲੱਸ ਜਿਹੜੇ ਡੈੱਡ ਬੋਡੀ ਹੈ ਉਹ ਖੰਨਾ ਦੇ ਸਿਵਲ ਹਸਪਤਾਲ ਦੇ ਮੋਰਚੇ ਵਿੱਚ ਰਖਵਾ ਦਿੱਤੀ ਗਈ ਸੀ।
ਹੂੰ
ਹਜੇ ਪੁਲਿਸ ਇਸ ਬਾਰੇ ਜਾਂਚ ਕਰਦੀ ਪਈ ਹੈ। ਇਹ ਮਾਮਲਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਦੇ ਕੋਲ ਪਹੁੰਚ ਚੁੱਕਾ ਹੈ। ਪੁਲਿਸ ਉੱਥੇ ਜਾਂਚ ਕੀ ਕਰਦੀ ਹੈ, ਇਹ ਹੁਣ ਜਾਂਚ ਦਾ ਵਿਸ਼ਾ ਦੱਸੂਗੀ ਪੁਲਿਸ। ਸਰ।
ਜੀ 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 ਲਖਵਿੰਦਰ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।